ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰੇ ਸਰੋਤਿਆਂ ਦਾ ਸਾਡੇ YouTube channel Punjab Job Alert ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਰੇਲਵੇ ਭਰਤੀਆਂ ਬਾਰੇ ਗੱਲ ਕਰਾਂਗੇ, ਯਾਨੀ ਰੇਲਵੇ ਰਿਕਰੂਟਮੈਂਟ ਬੋਰਡ ਆਰਆਰਬੀ ਦੀਆਂ ਵੈਕੈਂਸੀਆਂ ਬਾਰੇ ਗੱਲ ਕਰਾਂਗੇ। ਇਸ ਦਾ ਫੁੱਲ ਨੋਟੀਫਿਕੇਸ਼ਨ ਜਿਹੜਾ ਹੈ, ਉਹ ਜਾਰੀ ਕਰ ਦਿੱਤਾ ਗਿਆ ਹੈ ਜੀ ਅਤੇ ਇਸ ਵਾਸਤੇ ਆਨਲਾਈਨ ਅਪਲਾਈ ਕਰ ਸਕਦੇ ਹੋ। ਇਸ ਵੈਕੈਂਸੀ ਦੇ ਰਿਲੇਟਡ ਜੋ ਵੀ ਸਾਰੀ ਜਾਣਕਾਰੀ ਹੈ, ਤੁਸੀਂ ਸਾਡੇ ਚੈਨਲ ਪੰਜਾਬ ਜੌਬ ਅਲਰਟ ਦੇ ਉੱਪਰ ਵੇਖ ਸਕਦੇ ਹੋ। ਸੋ ਜੇ ਤੁਸੀਂ ਇਸ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਬੈਲ ਆਈਕਨ ਔਨ ਕਰ ਲਵੋ, ਤਾਂ ਜੋ ਤੁਹਾਨੂੰ ਸਾਰੀ ਅਪਡੇਟਸ ਟਾਈਮ ਟੂ ਟਾਈਮ ਮਿਲਦੀ ਰਹਿਣ। ਲਿੰਕ ਅਸੀਂ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਉੱਥੇ ਜਾ ਕੇ ਤੁਸੀਂ ਫਰਦਰ ਡਿਟੇਲਸ ਚੈੱਕ ਕਰ ਸਕਦੇ ਹੋ। ਹੁਣ ਅਸੀਂ ਗੱਲ ਕਰਾਂਗੇ ਰੇਲਵੇ ਆਰਆਰਬੀ ਗਰੁੱਪ ਡੀ ਦੀ ਨਵੀਆਂ ਭਰਤੀਆਂ ਦੇ ਬਾਰੇ। ਜਿਹੜੀਆਂ ਟੋਟਲ ਪੋਸਟ ਆ, ਉਹ ਤਿੰਨ ਹਜ਼ਾਰ ਚਾਰ ਸੌ ਅਠੱਤੀ ਹਨ, ਯਾਨੀ ਕਿ ਬੱਤੀ ਹਜ਼ਾਰ ਚਾਰ ਸੌ ਅਠੱਤੀ ਟੋਟਲ ਪੋਸਟਾਂ ਨੇ ਇਹਨਾਂ ਦੀ। ਇਸ ਨੂੰ ਜਿਹੜੇ ਆ ਆਲ ਇੰਡੀਅਨ ਮੇਲ ਫੀਮੇਲ ਦੋਨੋਂ ਹੀ ਅਪਲਾਈ ਕਰ ਸਕਦੇ ਹਨ। ਕਿਹੜੀ ਕਿਹੜੀ ਭਰਤੀ ਜਾਰੀ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ ਇਸ ਵਿੱਚ। ਇਸ ਨੂੰ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਅਗਰ ਅਸੀਂ ਗੱਲ ਕਰੀਏ ਐਲੀਜੀਬਿਲਟੀ ਕ੍ਰਾਈਟੇਰੀਆ ਦੀ, ਤੇ ਸਭ ਤੋਂ ਪਹਿਲਾਂ ਤਾਂ ਏਜ ਲਿਮਿਟ ਦੀ ਗੱਲ ਕਰਾਂਗੇ। ਏਜ ਲਿਮਿਟ ਜਿਹੜੀ ਹੈ, ਇਹਦੇ ਵਿੱਚ ਅਠਾਰਾਂ ਤੋਂ ਛੱਤੀ ਸਾਲ ਦੇ ਵਿੱਚ ਵਿੱਚ ਹੋਵੇਗੀ ਤੇ ਜਿਹੜੇ O B C category ਵਾਲੇ ਹਨ, ਉਹਨਾਂ ਨੂੰ ਤਿੰਨ ਸਾਲ ਦੀ ਛੂਟ ਹੋਵੇਗੀ ਤੇ ਜਿਹੜੇ ਐਸ ਸੀ ਵਾਲੇ ਹਨ, ਉਹਨਾਂ ਨੂੰ ਪੰਜ ਸਾਲ ਦੀ ਛੂਟ ਮਿਲੇਗੀ। ਨੈਕਸਟ ਅਸੀਂ ਗੱਲ ਕਰੀਏ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ, ਤੇ ਇਸ ਨੂੰ ਸਿਰਫ ਦਸਵੀਂ ਪਾਸ ਵਾਲੇ ਵੀ ਅਪਲਾਈ ਕਰ ਸਕਦੇ ਹਨ। ਜਿਨ੍ਹਾਂ ਨੇ ਟੈਂਥ ਪਾਸ ਕੀਤੀ ਹੋਈ ਆ ਇਕੱਲੀ, ਉਹ ਵੀ ਉਹ ਵੀ ਅਪਲਾਈ ਕਰ ਸਕਦੇ ਹਨ ਤੇ ਜਿਨ੍ਹਾਂ ਨੇ ਆਈਟੀਆਈ ਕੀਤੀ ਹੋਈ ਆ, ਉਹ ਵੀ ਅਪਲਾਈ ਕਰ ਸਕਦੇ ਹਨ। ਤੇ ਨੈਕਸਟ ਅਸੀਂ ਅਗਰ ਇਹਦੀ ਗੱਲ ਕਰੀਏ ਐਪਲੀਕੇਸ਼ਨ ਫੀਸ ਦੀ, ਤੇ ਜਿਹੜੀ ਤਾਂ ਜਨਰਲ ਤੇ O B C ਵਾਲਿਆਂ ਲਈ ਆ, ਉਹ ਹੋਏਗੀ ਪੰਜ ਸੌ ਰੁਪਇਆ ਫੀਸ ਤੇ ਜਿਹੜੀ S C, S T, P W D ਅਤੇ ਵੂਮਨ ਦੀ ਆ, ਉਹ ਹੋਵੇਗੀ ਢਾਈ ਸੌ ਰੁਪਇਆ ਫੀਸ। ਜਿਹੜੀ ਇਹਦੀ ਪੇਮੈਂਟ ਆ, ਤੁਹਾਨੂੰ ਆਨਲਾਈਨ ਹੀ ਕਰਨੀ ਪਵੇਗੀ। ਤੇ ਸਭ ਤੋਂ ਇੰਪੋਰਟੈਂਟ ਪ੍ਰੋਸੈਸ ਦੀ ਅਸੀਂ ਅਗਰ ਗੱਲ ਕਰੀਏ ਤੇ ਉਹ ਹੈ ਸਿਲੈਕਸ਼ਨ ਪ੍ਰੋਸੈਸ। ਸਿਲੈਕਸ਼ਨ ਪ੍ਰੋਸੈਸ ਕਿੱਦਾਂ ਦਾ ਰਹੇਗਾ, ਕੀ ਹੋਵੇਗਾ? ਇਸ ਦੇ ਵਿੱਚ ਤੁਹਾਡਾ ਐਗਜ਼ਾਮ ਹੋਏਗਾ। ਪਹਿਲਾਂ ਤਾਂ ਜਿਹੜਾ ਹੋਏਗਾ, ਕੰਪਿਊਟਰ ਬੇਸਡ ਟੈਸਟ ਹੋਏਗਾ, ਜਿਹੜਾ ਜਿਹਨੂੰ ਸੀਬੀਟੀ ਵੀ ਬੋਲਦੇ ਆ ਤੇ ਇਸ ਵਿੱਚ ਜਿਹੜੇ ਆ ਸੌ ਕੁਐਸਚਨਸ ਹੋਣਗੇ ਤੇ ਉਹ ਸੌ ਕੁਐਸਚਨਸ ਸੌ ਮਾਰਕਸ ਦੇ ਹੋਣਗੇ ਤੇ ਜਿਹਦਾ ਟਾਈਮ ਆ ਤੁਹਾਨੂੰ ਨੱਬੇ ਮਿੰਟ ਦਾ ਮਿਲੇਗਾ, ਜਿਸ ਵਿੱਚ ਤੁਹਾਨੂੰ ਮੈਥਮੈਟਿਕਸ, ਜਨਰਲ ਇੰਟੈਲੀਜੈਂਸ, ਰੀਜ਼ਨਿੰਗ ਦੇ ਸਵਾਲ ਹੋਣਗੇ, general science, general awareness and current affairs, ਯਾਨੀ ਕਿ ਜੀਕੇ ਰਿਲੇਟਡ ਜਿਹੜੇ ਆ ਕੁਐਸਚਨਸ ਪੁੱਛੇ ਜਾਣਗੇ। ਇੱਕ ਖਾਸ ਗੱਲ ਜੇ ਮੈਂ ਤੁਹਾਨੂੰ ਦੱਸਾਂ ਇਹਦੇ ਵਿੱਚ ਇਹਦੇ ਵਿੱਚ ਜਿਹੜੀ ਹੈ ਨੈਗੇਟਿਵ ਮਾਰਕਿੰਗ ਹੋਵੇਗੀ ਵਨ ਬਾਈ ਥਰਡ ਦੀ। ਸੋ ਜਦੋਂ ਵੀ ਤੁਸੀਂ ਗੈਸ ਲਗਾਉਣਾ ਵਾ, ਸੋਚ ਸਮਝ ਕੇ ਲਗਾਉਣਾ, ਨਹੀਂ ਤਾਂ ਜਿਹੜਾ ਤੁਹਾਡਾ ਸਹੀ ਆਨਸਰ ਆ ਉਹ ਵੀ ਗਲਤ ਹੋ ਸਕਦਾ ਹੈ। ਇਸ ਨੂੰ ਕਲੀਅਰ ਕਰਨ ਤੋਂ ਬਾਅਦ ਤੁਹਾਡਾ ਫਿਜ਼ੀਕਲ ਟੈਸਟ ਹੋਏਗਾ, ਯਾਨੀ ਪੀਈਟੀ, ਜਿਸ ਵਿੱਚ ਮੇਲ ਫੀਮੇਲ ਦੋਨੋਂ ਕੈਂਡੀਡੇਟਸ ਦਾ ਅਲੱਗ-ਅਲੱਗ ਹੀ ਟੈਸਟ ਹੋਵੇਗਾ। ਅਗਰ ਆਪਾਂ ਗੱਲ ਕਰੀਏ ਮੇਲ ਦੀ, ਮੇਲ ਕੈਟੇਗਰੀ ਵਾਲੇ ਕੈਂਡੀਡੇਟਸ ਜਿਹੜੇ ਹੋਣਗੇ, ਉਹਨਾਂ ਦਾ ਪੈਂਤੀ ਕਿਲੋ ਵਜਨ ਉਠਾ ਕੇ ਉਹਨਾਂ ਨੇ ਸੌ ਮੀਟਰ ਰੇਸ ਹੋਏਗੀ, ਯਾਨੀ ਦੌੜਨਾ ਹੈ ਉਹਨਾਂ ਨੇ ਦੋ ਮਿੰਟ ਤੱਕ। ਤੇ ਫਿਰ ਉਹਨਾਂ ਦੀ ਜਿਹੜੀ ਦੂਸਰੀ ਆ, ਉਹ ਇੱਕ ਹਜ਼ਾਰ ਮੀਟਰ ਰੇਸ ਹੋਏਗੀ, ਉਹ ਹੋਏਗੀ ਚਾਰ ਮਿੰਟ ਪੰਦਰਾਂ ਸੈਕਿੰਡ ਸੀ ਉਹ ਦੌੜ ਹੋਵੇਗੀ। ਨੈਕਸਟ ਜਿਹੜੀ ਆ ਫੀਮੇਲ ਦੀ ਗੱਲ ਕਰੀਏ ਆਪਾਂ, ਫੀਮੇਲ ਨੇ ਵੀਹ ਕੇਜੀ ਦਾ weight ਉਠਾ ਕੇ ਸੌ ਮੀਟਰ ਦੌੜਨਾ ਆ ਤੇ ਨੈਕਸਟ ਆ ਜਿਹੜਾ ਉਹਨਾਂ ਨੇ ਹਜ਼ਾਰ ਮੀਟਰ ਰੇਸ ਹੋਏਗੀ ਉਹਨਾਂ ਦੀ, ਉਹ ਪੰਜ ਮਿੰਟ ਚਾਲੀ ਸੈਕਿੰਡ ਦੇ ਵਿੱਚ ਕੰਪਲੀਟ ਕਰਨੀ ਹੋਏਗੀ। ਅਗਰ ਤੁਸੀਂ ਫਿਜ਼ੀਕਲ ਟੈਸਟ ਪਾਸ ਕਰ ਲੈਂਦੇ ਹੋ ਤਾਂ ਫਿਰ ਕੈਂਡੀਡੇਟ ਨੂੰ ਆਪਣੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਬੁਲਾਇਆ ਜਾਵੇਗਾ। ਡਾਕੂਮੈਂਟਸ ਕੀ ਕੀ ਚਾਹੀਦੇ ਆ ਤੁਹਾਨੂੰ ਇਹਦੇ ਵਿੱਚ? ਪਹਿਲਾਂ ਮੈਂ ਗੱਲ ਕਰਾਂ, ਤੁਹਾਨੂੰ ਇਹਦੇ ਵਿੱਚ ਪਾਸਪੋਰਟ ਸਾਈਜ਼ ਫੋਟੋਗ੍ਰਾਫ ਚਾਹੀਦੀ ਹੈ ਤੇ ਸਾਈਨ ਸਿਗਨੇਚਰ ਤੁਸੀਂ ਸਕੈਨ ਕਰਕੇ ਅਪਲੋਡ ਕਰਨੇ ਆ। ਉਸ ਤੋਂ ਬਾਅਦ ਤੁਹਾਡਾ ਜਿਹੜਾ ਆਧਾਰ card, mobile number, email I D, ਇਹਨਾਂ ਦੀ ਵੈਰੀਫਿਕੇਸ਼ਨ ਹੋਵੇਗੀ। ਐਜੂਕੇਸ਼ਨਲ ਸਰਟੀਫਿਕੇਟ ਜਿਹੜਾ ਵਾ, ਉਹ ਟੈਂਥ ਤੋਂ ਲੈ ਕੇ ਹੋਰ ਵੀ ਜਿਹੜੇ ਤੁਹਾਡੇ ਸਰਟੀਫਿਕੇਟ ਆ, ਉਹ ਅਪਲੋਡ ਕਰਨੇ ਹੋਣਗੇ। ਤੋਂ ਬਾਅਦ ਤੁਹਾਨੂੰ ਆਪਣਾ ਜਿਹੜਾ ਕਾਸਟ ਸਰਟੀਫਿਕੇਟ ਅਪਲੋਡ ਕਰਨਾ ਹੋਏਗਾ। S C, S T, O B C category ਵਾਲਿਆਂ ਵਾਲਾ ਜਿਹੜਾ ਹੋਏਗਾ, ਉਹਨਾਂ ਦਾ ਕਾਸਟ ਸਰਟੀਫਿਕੇਟ ਆ ਜਿਹੜਾ ਸੈਂਟਰ ਗਵਰਨਮੈਂਟ ਵੱਲੋਂ ਮਿਲਦਾ, ਉਹ ਅਪਲੋਡ ਹੋਏਗਾ। ਉਸ ਤੋਂ ਬਾਅਦ ਜਿਹੜਾ ਇੱਕ ਇਨਕਮ ਸਰਟੀਫਿਕੇਟ, ਯਾਨੀ ਜਿਹੜੇ ਇਕਨੋਮਿਕਲ ਵੀਕਰ ਸੈਕਸ਼ਨ ਕੈਂਡੀਡੇਟਸ ਆ, ਉਹਨਾਂ ਨੂੰ ਆਪਣਾ ਇਨਕਮ ਸਰਟੀਫਿਕੇਟ ਅਪਲੋਡ ਕਰਨਾ ਹੋਏਗਾ। ਨੈਕਸਟ ਹੈਗਾ ਏਜ ਪ੍ਰੂਫ। ਏਜ ਪ੍ਰੂਫ ਜਾਂ ਤਾਂ ਤੁਹਾਡਾ ਟੈਂਥ ਦਾ ਸਰਟੀਫਿਕੇਟ ਜਿਹੜਾ ਉਹ ਲੱਗੇਗਾ ਜਾਂ ਤੁਹਾਡਾ ਬਰਥ ਸਰਟੀਫਿਕੇਟ ਉਹ ਅਪਲੋਡ ਹੋਏਗਾ। ਉਸ ਤੋਂ ਬਾਅਦ ਜਿਹੜਾ ਨੈਕਸਟ ਡਾਕੂਮੈਂਟ ਆ, ਉਹ ਹੈਗਾ ਐਨਓਸੀ ਦਾ। ਐਨਓਸੀ ਮਤਲਬ ਅਗਰ ਤੁਸੀਂ ਕਿਤੇ ਹੋਰ ਕੰਮ ਕਰ ਰਹੇ ਹੋ ਜਾਂ ਕਿਤੇ ਹੋਰ EMPLOYE ਹੋ ਤੇ ਨੋ ਆਬਜੈਕਸ਼ਨ ਦਾ ਸਰਟੀਫਿਕੇਟ ਵੀ ਤੁਹਾਨੂੰ ਦੇਣਾ ਪਵੇਗਾ। ਇਹ ਸਾਰੇ ਡਾਕੂਮੈਂਟਸ ਦੇਣ ਤੋਂ ਬਾਅਦ ਤੁਹਾਡੀ ਸਾਰੀ ਵੈਰੀਫਿਕੇਸ਼ਨ ਹੋਏਗੀ। ਉਹ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਤੁਹਾਡਾ ਜਿਹੜਾ ਆ ਤੁਹਾਨੂੰ ਮੈਡੀਕਲ ਵੈਰੀਫਿਕੇਸ਼ਨ ਲਈ ਬੁਲਾਇਆ ਜਾਵੇਗਾ। ਉਸ ਦੀ ਵੀ ਵੈਰੀਫਿਕੇਸ਼ਨ ਜਦੋਂ ਤੁਹਾਡੀ ਹੋ ਜਾਏਗੀ, ਫਿਰ ਤੁਹਾਨੂੰ ਜੁਆਇਨਿੰਗ ਮਿਲ ਜਾਏਗੀ। ਉਸੇ ਸਾਲ ਤੁਹਾਨੂੰ ਜੁਆਇਨਿੰਗ ਮਿਲ ਸਕਦੀ ਹੈ। ਉਸ ਤੋਂ ਬਾਅਦ ਅਸੀਂ ਅਗਰ ਗੱਲ ਕਰੀਏ ਪੇ ਸਕੇਲ, ਸੈਲਰੀ, ਸੈਲਰੀ ਕਿੰਨੇ ਮਿਲੇਗੀ? ਇਹਦੇ ਜਿਹੜੀ ਸੈਲਰੀ ਆ ਪਚੱਤਰ ਹਜ਼ਾਰ ਰਹੇਗੀ। ਫਾਰਮ ਨੂੰ ਅਪਲਾਈ ਕਿਵੇਂ ਕਰਨਾ ਹੈ, ਸਟੈਪ ਬਾय ਸਟੈਪ ਇਸ ਦੀ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਐਪਲੀਕੇਸ਼ਨ ਫੀਸ, ਡਾਕੂਮੈਂਟ ਦਾ ਸਾਈਜ਼ ਕਿੰਨਾ ਹੋਣਾ ਚਾਹੀਦਾ ਹੈ, ਇਹਦੀ ਸਾਰੀ ਜਾਣਕਾਰੀ ਇਸ ਦੇ ਵਿੱਚ ਦਿੱਤੀ ਗਈ ਹੈ। Last but not the least, apply ਕਰਨ ਦੀ ਸਟਾਰਟਿੰਗ ਡੇਟ ਕਦੋਂ ਹੈ ਅਤੇ ਲਾਸਟ ਡੇਟ ਕਦੋਂ ਦੀ ਹੈ?
ਅਪਲਾਈ ਕਰਨ ਦੀ ਜਿਹੜੀ ਡੇਟ ਆ, ਸਟਾਰਟਿੰਗ ਡੇਟ ਤੇਈ ਜਨਵਰੀ ਤੋਂ ਸਟਾਰਟ ਹੋ ਜਾਵੇਗੀ ਤੇ ਇਸ ਨੂੰ ਤੁਸੀਂ ਬਾਈ ਫੈਬਰੂਅਰੀ ਤੱਕ ਅਪਲਾਈ ਕਰ ਸਕਦੇ ਹੋ, ਯਾਨੀ ਕਿ ਫੈਬਰੂਅਰੀ ਦੇ ਐਂਡ ਤੱਕ ਤੁਹਾਡੀ ਜਿਹੜੀ ਆ ਅਪਲਾਈ ਹੋ ਸਕਦਾ ਵਾ ਇਸ ਦੀ ਭਰਤੀ ਬਾਰੇ। ਲਿੰਕ ਅਪਲਾਈ ਕਰਨ ਦੇ ਨੋਟੀਫਿਕੇਸ਼ਨ ਦੇ ਨਾਲ ਹੀ ਤੁਹਾਨੂੰ ਲਿੰਕ ਦਿੱਤਾ ਹੋਏਗਾ। ਤੇਈ ਜਨਵਰੀ ਤੋਂ ਲੈ ਕੇ ਤੁਸੀਂ ਦੇਖ ਸਕਦੇ ਹੋ ਨੋਟੀਫਿਕੇਸ਼ਨ ਦੇ ਵਿੱਚ ਬਾਈ ਫੈਬਰੂਅਰੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਆਫੀਸ਼ੀਅਲ ਲਿੰਕ ਹੈ ਜਿਹੜਾ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਵੇਗਾ ਤੇ ਫੋਰ ਮੋਰ ਡਿਟੇਲਸ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਆਪਣੇ ਸਵਾਲ ਵੀ ਪੁੱਛ ਸਕਦੇ ਹੋ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਵਿੱਚ ਤੇ ਹੋਰ ਨਵੀਆਂ ਅਪਡੇਟਸ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਵਾਂਗੇ। Thank you once again.